ਸੂਰੀ ਸਾਹਿਬ, ਤਿਉਹਾਰਾਂ ਦਾ ਸੀਜ਼ਨ ਹੈ, ਖਾਦ ਪਦਾਰਥ ਵਿਕਰੇਤਾ ਨੂੰ ਇੱਕ ਐਡਵਾਈਜ਼ਰੀ ਜਾਰੀ ਹੋਈ ਹੈ ਕਿ ਜੇ ਮਿਲਾਵਟ ਕਰਦੇ ਫੜੇ ਗਏ ਤੇ ਛੱਡੇ ਨਹੀਂ ਜਾਣਗੇ। ਤੁਸੀਂ ਕਿਵੇਂ ਦੇਖਦੇ ਹੋ?
ਮੈਨੂੰ ਨਾ ਇਸ ਗੱਲ ਤੇ ਹਾਸਾ ਆਉਂਦਾ ਕਿ ਜੇ ਮਿਲਾਵਟ ਕੀਤੀ ਤਾਂ ਛੱਡੇ ਨਹੀਂ ਜਾਣਗੇ। ਮਿਲਾਵਟ ਕਰਦਾ ਕਿਹੜਾ ਨਹੀਂ, ਤੇ ਜੇ ਛੱਡਣ ਦੀ ਗੱਲ ਕੀਤੀ ਆ, ਪਹਿਲਾਂ ਫੜਨਾ ਵੀ ਪੈਂਦਾ।
ਹੂੰ
ਉੱਦਾਂ ਹੀ ਦਬਕੇ ਮਾਰੀ ਜਾਓ, ਦਮਗੱਜੇ ਮਾਰੀ ਜਾਓ, ਕੱਛਾਂ ਦੇ ਕੱਛਾਂ ਮਾਰੀ ਜਾਓ ਕਿ ਛੱਡੇ ਨਹੀਂ ਜਾਣਗੇ, ਤਾਂ ਉਹਦੇ ਲਈ ਪਹਿਲਾਂ ਫੜਨਾ ਪੈਂਦਾ।
ਹੂੰ
ਹੁਣ ਤੁਸੀਂ ਮਿਲਾਵਟ ਦੀ ਗੱਲ ਕੀਤੀ ਹੈ, ਮਿਲਾਵਟ ਹੈ ਕਿੱਥੇ ਨਹੀਂ? ਸਭ ਤੋਂ ਪਹਿਲਾਂ ਤਾਂ ਸਿਆਸਤਦਾਨ, ਜਿਹੜੀ ਸਿਆਸਤ ਹੈ ਉਹ 'ਚ ਕਿੰਨੀ ਮਿਲਾਵਟ ਹੈ। ਫਿਰ ਜਿਹੜੇ ਕੁਰਸੀਆਂ ਨੂੰ ਚਿੰਬੜੇ ਆ, ਚਾਹੇ ਅਫਸਰ ਨੇ ਚਾਹੇ ਸਿਆਸਤਦਾਨ ਨੇ, ਉੱਥੇ ਮਿਲਾਵਟ ਹੈ। ਉਹ ਇੱਕ ਕਹਾਵਤ ਨਹੀਂ ਕਿ ਚੋਰ ਕੀ ਦਾੜੀ ਮੇ ਤਿਨਕਾ, ਇਹ ਦਾੜੀ ਸਾਰੀ ਤਿਨਕਿਆਂ ਨਾਲ ਭਰੀ ਪਈ ਹੈ ਔਰ ਤਜੋਰੀ ਮਾਲ ਨਾਲ, ਕਿਉਂਕਿ ਰਲ ਮਿਲ ਕੇ ਖਾਂਦੇ, ਮਿਲਾਵਟ ਇੱਥੇ ਆ।
ਜੀ। ਹੂੰ
ਹੁਣ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਐਡਵਾਈਜ਼ਰੀ ਜਾਰੀ ਤਾਂ ਕਰ ਦਿੱਤੀ, ਬਹੁਤੀ ਵਾਰ ਇਸ ਗੱਲ ਨੂੰ ਪ੍ਰਚਾਰਿਆ ਜਾਂਦਾ ਕਿ ਮਾਲ ਜੇ ਢਕਿਆ ਨਾ ਗਿਆ ਤਾਂ ਕਾਰਵਾਈ ਹੋਊਗੀ।
ਹੂੰ
ਕੀ ਇਕੱਲਾ ਮਾਲ ਢੱਕਣ ਨਾਲ ਉਹ ਚੀਜ਼ਾਂ ਸ਼ੁੱਧ ਬਣ ਜਾਂਦੀਆਂ? ਆ ਰੰਗਦਾਰ ਕਿੰਨੀ ਮਠਿਆਈ ਤਿਆਰ ਹੁੰਦੀ ਆ, ਇਹ ਕਿੱਦਾਂ ਰੰਗਦਾਰ ਬਣਦੀ ਆ? ਅੱਛਾ, ਮੈਂ ਤਾਂ ਨਾ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਜਿਹੜਾ ਪੰਜਾਬ ਆ ਇਹ ਦੁੱਧ ਪੀਣ ਦਾ ਬਹੁਤ ਸ਼ੌਕੀਨ ਹੈ।
ਜੀ
ਕੀ ਹੁਣ ਪੰਜਾਬ ਦੁੱਧ ਪੀਣ ਦਾ ਸ਼ੌਕੀਨ ਰਹਿ ਗਿਆ ਕਿ ਮੂੰਹ ਨੂੰ ਕੈਮੀਕਲ ਦਾ ਚਸਕਾ ਲੱਗ ਗਿਆ? ਰੋਟੀ ਜਿਹੜੀ ਅਸੀਂ ਖਾਂਦੇ ਉਹ ਜ਼ਹਿਰ ਬਣਦੀ ਜਾ ਰਹੀ ਹੈ। ਤੁਸੀਂ ਪੰਜਾਬ ਦੀ ਜੋ ਇੱਕ ਆਪਾਂ ਜੀਵਨ ਮੰਨਦੇ ਹਾਂ ਨਾ, ਜੀਵਨ ਦਾ ਪੱਧਰ, ਜਾਂ ਮੰਨ ਲੈਂਦੇ ਹਾਂ ਕਿ ਉਮਰ ਕਿੰਨੀ ਲੰਬੀ ਚੱਲਦੀ ਹੈ, ਪੱਧਰ ਤਾਂ ਹੇਠਾਂ 'ਚ ਗਿਆ ਹੀ ਹੈ, ਕਿਉਂਕਿ ਇੱਥੇ ਪੰਜਾਬ ਜਿਹੜਾ ਉਹ ਦਹਿਸ਼ਤ ਹੇਠ ਹੁਣ ਆ ਗਿਆ ਨਸ਼ੇੜੀਆਂ ਕਰਕੇ।
ਜੀ। ਬਿਲਕੁਲ
ਨਸ਼ੇ ਬਹੁਤ ਨੌਜਵਾਨੀ 'ਚ ਜਿਹੜੇ ਪ੍ਰਚਲਿਤ ਹੋ ਗਏ। ਤਾਂ ਉਮਰ ਦੀ ਗੱਲ ਕਰੀਏ, ਪੰਜਾਬ 'ਚ ਉਮਰ ਘਟਦੀ ਜਾਂਦੀ ਹੈ। ਚਾਲੀ ਕੁ ਸਾਲ ਦੀ ਉਮਰ ਜਾ ਕੇ ਗੋਡੇ ਖੜਕਣ ਲੱਗ ਪੈਂਦੇ, ਖੜ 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 ਕਰਨ ਲੱਗ ਪੈਂਦੇ, ਰੋਡਵੇਜ ਦੀਆਂ ਬੱਸਾਂ ਕਰੋ ਬੰਦੇ ਡਰਨ ਲੱਗ ਪੈਂਦੇ ਆ ਕਿ ਯਾਰ ਗੋਡੇ ਸਹੀ ਵੀ ਚੱਲੂਗੇ ਕਿ ਨਹੀਂ, ਟਰੀਟਮੈਂਟ ਕਰਾ ਲਈਏ, ਗਰੀਸ ਮੁੱਕ ਗਈ।
ਜੀ।
ਪਰ ਦੇਸ਼ਾਂ 'ਚ ਦੇਖੋ ਤੁਸੀਂ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ ਵੀ ਭੱਜੇ ਫਿਰਦੇ ਆ। ਮੈਂ ਲੰਡਨ ਜਾ ਕੇ ਆਇਆ, ਉੱਥੇ ਅੱਸੀ ਅੱਸੀ ਸਾਲ ਦੀ ਬੁੜੀਆਂ ਭੱਜੀਆਂ ਫਿਰੀਆਂ ਦੇਖੀਆਂ। ਸਾਡੇ ਕੀ ਪ੍ਰੋਬਲਮ ਹੈ? ਪ੍ਰੋਬਲਮ ਹੈ ਅਡਲਟਰੇਸ਼ਨ ਦੀ। ਹੁਣ ਜਿਹੜਾ ਅਹਿਮ ਸਵਾਲ ਮੈਂ ਪੁੱਛਣਾ ਚਾਹੁੰਦਾ ਕਿ ਇੰਨੀ ਪ੍ਰੋਡਕਸ਼ਨ ਤਿਉਹਾਰਾਂ ਵਾਲੇ ਦਿਨਾਂ 'ਚ ਕਿੱਥੇ ਹੋ ਜਾਂਦੀ ਹੈ?
ਬਿਲਕੁਲ।
ਨਾਰਮਲ ਦਿਨਾਂ ਦੀ ਗੱਲ ਕਰੀਏ, ਅਸੀਂ ਕਿਸੇ ਦੋਧੀ ਨੂੰ ਵੀ ਕਹਿ ਦਈਏ ਨਾ ਕਿ ਕੱਲ੍ਹ ਨੂੰ ਜੀ ਤਿੰਨ ਕਿੱਲੋ ਦੁੱਧ ਵੱਧ ਦੇ ਦਿਓ, ਉਹ ਚਾਰ ਵਾਰ ਐਂ ਨਖਰੇ ਜੇ ਕਰਦਾ ਕਿ ਮੈਂ ਤਿੰਨ ਕਿੱਲੋ ਕਿੱਦਾਂ ਲਿਆ ਦੇਵਾਂ ਜੀ, ਕਿੱਥੋਂ ਲਿਆ ਕੇ ਦੇਣਾ ਜੀ, ਪੂਰਾ ਨਹੀਂ ਪੈਂਦਾ। ਜੇ ਆਮ ਦਿਨਾਂ 'ਚ ਦੁੱਧ ਪੂਰਾ ਨਹੀਂ ਪੈਂਦਾ ਤਾਂ ਤਿਉਹਾਰਾਂ 'ਚ ਇੰਨਾ ਦੁੱਧ ਕਿੱਥੋਂ ਆ ਜਾਂਦਾ? ਹੜ੍ਹਾਂ ਦਾ ਹੜ੍ਹ ਕਿੱਥੋਂ ਆ ਜਾਂਦਾ? ਦੁੱਧ ਦਾ ਸਮੁੰਦਰ ਕੋਈ ਰਾਹ ਆਪਣਾ ਛੱਡ ਕੇ ਇੱਧਰਲੇ ਪਾਸੇ ਆਉਂਦਾ ਕਿ ਖੂਹ 'ਚੋਂ ਦੁੱਧ ਕੱਢਦੇ ਆ, ਖੂਹ 'ਚੋਂ ਮਠਿਆਈਆਂ ਕੱਢਦੇ ਆ।
ਹੂੰ
ਹੁਣ ਮਠਿਆਈਆਂ ਜਿਹੜੀਆਂ ਆ ਉਹ ਬਣਦੀਆਂ ਦੁੱਧ ਨਾਲ, ਮਿੱਠੇ ਨਾਲ, ਜਾਂ ਹੋਰ ਸਮਾਨ ਜਿਹੜਾ ਚਿੱਟਾ ਹੀ ਹੁੰਦਾ ਉਹ ਪੈਂਦਾ।
ਬਿਲਕੁਲ
ਚਿੱਟਾ ਸਮਾਨ ਮੇਰੇ ਕਹਿਣ ਦਾ ਮਤਲਬ ਮੈਂ ਨਸ਼ੇ ਦੀ ਗੱਲ ਨਹੀਂ ਕਰ ਰਿਹਾ, ਹੋਰ ਪਾਸੇ ਨਹੀਂ ਲੈ ਜਾਈਏ।
ਜੀ। ਵਾਈਟ, ਹਾਂ
ਫਿਰ ਜਿਹੜੇ ਪੀਲੀ ਮਠਿਆਈ ਆ, ਹਰੀ ਮਠਿਆਈ ਆ, ਜਾਮਣੀ ਮਠਿਆਈ, ਇਹ ਕਿੱਦਾਂ ਬਣਦੀ ਹੈ? ਕੀ ਉਹਨਾਂ ਦੀ ਮਿਲਾਵਟ ਉਹਨਾਂ 'ਚ ਹੈ ਨਹੀਂ? ਕਿ ਉਹਨਾਂ ਵਿੱਚ ਚੈੱਕ ਨਹੀਂ ਕੀਤਾ ਜਾਂਦਾ ਕਿੰਨਾ ਕੈਮੀਕਲ ਪੈਂਦਾ? ਸੋ ਮੇਰਾ ਸਵਾਲ ਇਹੀ ਹੈ ਕਿ ਛੱਡਣ ਛਡਾਉਣ ਦੀ ਗੱਲ ਤਾਂ ਤਾਂ ਕਰੋ ਜੇ ਪਹਿਲਾਂ ਤੁਸੀਂ ਕਿਸ ਨੂੰ ਫੜੋ।
ਜੀ।
ਤਿੰਨ ਸੌ ਪੈਂਹਠ ਦੇ ਪੈਂਹਠ ਦਿਨ ਕੀ ਜਿਹੜੀ ਆ ਮਿਲਾਵਟ ਨਹੀਂ ਹੁੰਦੀ?
ਕਿ ਕੋਈ ਦਿਨ ਇੱਦਾਂ ਦਾ ਹੈਗਾ ਜਿਹ 'ਚ ਮਿਲਾਵਟ ਨਹੀਂ ਹੁੰਦੀ? ਅੱਖਾਂ ਖੋਲ੍ਹ ਕੇ ਚੈੱਕ ਕੀਤਾ ਜਾਵੇ ਜਾਂ ਆਪਣੇ ਜਿਹੜੇ ਉੱਪਰ ਸਿਰ 'ਤੇ ਬੈਠੇ ਨੇ ਉਹਨਾਂ ਦੀ ਹਦਾਇਤਾਂ ਤੋਂ ਬਾਹਰ ਜਾ ਕੇ ਦੇਖਿਆ ਜਾਵੇ ਤਾਂ ਪਤਾ ਲੱਗੇ ਨਾ ਮਿਲਾਵਟ ਕਿੰਨੀ ਹੁੰਦੀ ਆ। ਅਮੂਮਨ ਵੀ ਰੈਸਟੋਰੈਂਟਾਂ 'ਚ, ਰੇਹੜੀਆਂ ਤੋਂ, ਢਾਬਿਆਂ ਤੋਂ ਜਿੰਨਾ ਲੋਕ ਖਾਣਾ ਖਾਂਦੇ ਆ, ਪਨੀਰ ਖਾਂਦੇ ਆ, ਪੰਜਾਬੀ ਪਨੀਰ ਹੀ ਜ਼ਿਆਦਾ ਔਡਰ ਕਰਦੇ ਆ।
ਜੀ।
ਕਿ ਇੰਨੀ ਦੁੱਧ ਦੀ ਪ੍ਰੋਡਕਸ਼ਨ ਹੈ? ਸਵਾਲ ਹੈ ਮੇਰਾ ਇਹ। ਅਸੀਂ ਦੁੱਧ ਜਿੰਨਾ ਆਮ ਦਿਨਾਂ 'ਚ ਵੀ ਕੰਜ਼ਿਊਮ ਕਰਦੇ ਹਾਂ ਕਿ ਉਨੀ ਪ੍ਰੋਡਕਸ਼ਨ ਹੈ ਪੰਜਾਬ 'ਚ, ਤੇ ਫਿਰ ਤਿਉਹਾਰਾਂ 'ਚ ਕਿੱਥੋਂ ਇੰਨਾ ਸਮਾਨ ਆ ਜਾਂਦਾ? ਸੋ ਲੋਕਾਂ ਨੂੰ ਮੇਰੀ ਬੇਨਤੀ ਹੈ, ਚੌਕਸ ਰਹੋ, ਸੁਚੇਤ ਰਹੋ। ਮੈਂ ਤੁਹਾਡਾ ਮਨ ਖੱਟਾ ਨਹੀਂ ਕਰਨਾ ਚਾਹੁੰਦਾ, ਪਰ ਮਿੱਠਾ ਵੀ ਧਿਆਨ ਨਾਲ ਕਰੋ, ਕੌੜਾ ਵੀ ਧਿਆਨ ਨਾਲ ਕਰੋ, ਮਸਾਲੇ ਵੀ ਧਿਆਨ ਨਾਲ ਖਾਓ।
ਹੂੰ
ਇਹ ਸੋਚੋ ਸਮਝੋ ਕੀ ਇੰਨੀ ਪ੍ਰੋਡਕਸ਼ਨ ਹੈ। ਤੇ ਪ੍ਰਸ਼ਾਸਨ ਨੂੰ ਇਹੀ ਸਵਾਲ ਹੈ ਜਿਹੜਾ ਤੁਸੀਂ ਕਿਹਾ ਨਾ ਕਿ ਛੱਡਿਆ ਨਹੀਂ ਜਾਵੇਗਾ ਬਖਸ਼ਿਆ ਨਹੀਂ ਜਾਵੇਗਾ, ਉਹਦੇ ਲਈ ਪਹਿਲਾਂ ਫੜਨਾ ਪੈਂਦਾ, ਉਹਦੇ ਲਈ ਪਹਿਲਾਂ ਕਾਰਵਾਈ ਕਰਨੀ ਪੈਂਦੀ ਆ।
ਜੀ,
ਆ ਜਿਹੜੇ ਡਾਇਲੋਗਬਾਜੀ ਆ, ਇਹ ਕਲਾਕਾਰ ਕਰਦੇ ਚੰਗੇ ਲੱਗਦੇ, ਪਰ ਮੈਨੂੰ ਲੱਗਦਾ ਕਿ ਹੁਣ ਜਿਹੜਾ ਪ੍ਰਸ਼ਾਸਨ ਹੈ, ਸਿਆਸਤ ਹੈ, ਇਹ ਡਾਇਲੋਗਬਾਜੀ ਕਰਦੇ, ਕਲਾਕਾਰ ਇਹ ਜ਼ਿਆਦਾ ਵੱਡੇ। ਕਲਾਕਾਰ ਤਾਂ ਫਿਰ ਵਿਚਾਰੇ ਚੰਗੇ ਆ। ਆਹ ਹੜ੍ਹਾਂ 'ਚ ਦੇਖੋ ਕਿੱਦਾਂ ਘਰੋਂ ਬਾਹਰ ਨਿਕਲੇ ਆ, ਕਿੱਦਾਂ ਮਦਦ ਲਈ ਆਏ ਆ।
ਜੀ।
ਇਹ ਤਾਂ ਸਿਰਫ ਇਹੋ ਜਿਹੇ ਕਲਾਕਾਰ ਜਿਹੜੇ ਕਹਿੰਦੇ ਜੋ ਅੰਦਰ ਆਉਂਦਾ ਆਉਣ ਦੇ, ਤਜੋਰੀਆਂ ਭਰ ਆਪਣੀਆਂ ਨੇ ਬਾਹਰ ਸਿੱਟ ਕਰ।
ਹੂੰ।
ਉਹ।